ਇਹ ਆਪਣਾ ਰਾਜਿੰਦ ਦੱਸਾਂਗਾ ਜੀ ਪਿੰਡ ਟੋਣੜੀ ਜੀ ਰਾਜੀ ਆ ਜੀ ਜਿਲ੍ਹਾ ਗਦਾਸਪੁਰਾ ਤਸੀਰ ਬਟਾਰਾ ਜੀ ਬੜੇ ਪ੍ਰਾਣੇ ਸਿੱਕੇ ਵੀ ਸਾਂਭੇ ਹੋਏ ਆ ਨੋਟ ਵੀ ਸਾਂਭੇ ਆ ਕੀ ਵਜ੍ਹਾ ਆ ਇਹ ਮੈਨੂੰ ਬਚਪਨ ਜ ਤੋਂ ਸੌਂਗਾ ਜੀ ਨੋਟ ਸਾਂਭਦਾ ਜੀ ਲੋਕਾਂ ਨੇ ਜਾਇਦਾਦ ਤਾਂ ਹੁੰਦਾ ਸੀ ਮੈਨੂੰ ਬਚਪਨ ਤੋਂ ਨੋਟ ਸਾਂਭਦਾ ਜਿੱਦਾਂ ਪ੍ਰਾਣਾ ਕੋ ਸਿੱਕਾ ਕੋਈ ਵੀ ਹੁੰਦਾ ਜੀ ਮੇਰੇ ਮਨ ਨੂੰ ਮੇਰੇ ਮਨ ਨੂੰ ਚੰਗਾ ਲੱਗਦਾ ਮੈਂ ਸਾਂਭ ਕੇ ਰੱਖਦਾ ਸੀ ਜੀ ਨੇ ਇੱਕ ਪੈਸਾ ਵੀ ਸਾਂਭਿਆ ਵਾ ਦੋ ਪੈਸੇ 20 ਪੈਸੇ ਸੋ ਇਹਨਾਂ ਦਾ ਕਿੰਨਾ ਕੁ ਮਹੱਤਵ ਵਾ ਪਹਿਲੇ ਕੀ ਕੀ ਇਹਨਾਂ ਦਾ ਸਾਮਾਨ ਆਇੰਦਾ ਸੀ ਦੇਖੋ ਜੀ ਜਦੋਂ ਤੇ ਮੈਂ ਸਾਂਭਿਆ ਜੇ ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਇਹਦਾ 1 ਰੁਪਏ ਦਾ ਜੇ 10 20 ਮੈਂ ਪਰ ਘਰ ਦੇ ਉਹ ਸਾਰਾ ਇਹ ਕੁਝ ਹਾਂ ਜਦਾਂ ਇੱਕ ਹੱਥ ਤੇ ਲਗ ਜਾ ਰਿਹਾ ਹੋ ਜਾਂਦਾ ਜੀ ਇੱਕ ਪੈ ਇਹਨਾਂ ਹਾਂਜੀ ਹਾਂਜੀ ਤੇ ਹੋਰ ਕੀ ਕੀ ਤੁਸੀਂ ਸਾਂਭਿਆ ਹੋਇਆ ਜਿਵੇਂ ਨੋਟ ਆ ਜਾਂ ਹੋਰ ਕਿਹੜੇ ਕਿਹੜੇ ਪੈ ਆ ਆਹ ਦੇਖੋ ਜੀ ਆ ਜਿਵੇਂ 1 ਰੁਪਿਆ ਹੈ ਜੀ ਆ 2 ਰੁਪਏ ਹੈ ਜੀ ਤੇ ਆਹ 5 ਰੁਪਏ ਹੈ ਜੀ ਆ ਜੀ ਵੇਖੋ ਜੀ ਆ ਦਸ ਦਾ ਨੋਟ ਅੱਜ ਕੱਲ ਸਮੇ ਵਿੱਚ ਨਹੀਂ ਲੱਭੇਗਾ ਤੁਹਾਨੂੰ ਵੇਖੋ ਜੀ ਦੋ ਮੋਗਲ ਉੱਤੇ ਹਨ ਘੋੜਾ ਜੀ ਵੇਖੋ ਜੀ ਇਹ ਕਾ 20 ਰੁਪਏ ਦਾ ਨੋਟ ਆ ਇਹਦੇ ਵਿੱਚ ਛਾਲੀ ਮਾਰ ਗੋਲ ਚਕਰ ਖਾਇਆ ਗਿਆ ਜੀ ਆ 100 ਰੁਪਏ ਦਾ ਨੋਟ ਆ ਜੀ ਰਾ ਆਜੇ ਸਮੇ ਵਿੱਚ ਬੰਦ ਹੋ ਗਿਆ ਜੀ ਇਹ ਵੀ ਸਾਮਕ ਰੱਖਿਆ ਹੋਇਆ ਜੀ ਬੱਚਿਆਂ ਨੂੰ ਦੱਸ ਦਿਓ ਇਹਨਾਂ ਦੇ ਬਾਰੇ ਹਾਂਜੀ ਇਹਦੇ ਜੀ ਕੋਈ ਵੀ ਆਪਣੇ ਘਰ ਗੈਸਟ ਹੁੰਦਾ ਕੋਈ ਵੀ ਆਪਣੇ ਘਰ ਜੋ ਸਮਾਗਮ ਹੁੰਦਾ ਕੋ ਪ੍ਰੋਗਰਾਮ ਹੁੰਦਾ ਆਇਆ ਇਹ ਮੈਨੇ ਸ਼ੌਂਕ ਹੈ ਜੀ ਮੈਂ ਹਰਕ ਨੂੰ ਵਿਖਾਲਣਾ ਜੀ ਇਹਨਾਂ ਚੀਜ਼ਾਂ ਧਿਆਨ ਰੱਖੋ ਪੁਰਾਣੀ ਚੀਜ਼ ਆਪਣੀ ਸੰਭਾਲ ਕੇ ਰੱਖੋ ਹਾਂਜੀ ਮੈਨੂੰ ਵਧੀਆ ਲੱਗਦਾ ਤੁਹਾਨੂੰ ਮੈਨੂੰ ਵਧੀਆ ਲੱਗਦਾ ਜੀ ਮੇਰੇ ਮਨ ਨੂੰ ਬਹੁਤ ਜਦੋਂ ਕਿ ਇਹਨੂੰ ਵਿਖਾਲਣਾ ਇੰਟਰਵਿਊ ਦਾ ਨਾ ਜਿੱਦਾਂ ਹੂੰ ਤੁਹਾਨੂੰ ਵਿਖਾਲਣ ਲਿਆ ਜੀ ਮੈਨੂੰ ਬਹੁਤ ਸ਼ੌਂਕ ਹੈ ਜੀ ਮੇਰੇ ਮਨ ਦਾ ਤਸੱਲੀ ਹੁੰਦੀ ਹੈ ਜੀ ਕਿੰਨੇ ਕੀ ਜਿਹੜਾ ਸਾੰਭੇ ਹੋਰ ਵੀ ਸਿੱਕੇਗੇ ਨੇ ਹਾਂਜੀ ਹੋਰ ਵੀ ਹੈਗੇ ਆ ਜੀ ਹਾਂਜੀ ਹਾਂਜੀ ਇਹ ਜਿੰਨੇ 1 ਰੁਪਏ ਦਾ 2 ਰੁਪਏ ਦਾ 5 ਰੁਪਏ ਦਾ 10 ਰੁਪਏ ਦਾ ਹਾਂਜੀ